ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਤੇ ਪਰਸੋਂ 2 ਦਿਨ ਪਾਰਲੀਮੈਂਟ ਦੇ ਵਿੱਚ ਭਾਰਤੀ ਸੰਵਿਧਾਨ ਦੇ 75 ਸਾਲ ਪੂਰੇ ਹੋਣ ਦੇ ਉੱਤੇ ਬਹਿਸ ਕੀਤੀ ਗਈ ਤੇ ਉਸ ਬਹਿਸ ਦੇ ਵਿੱਚ ਜਿੱਥੇ ਪ੍ਰਧਾਨ ਮੰਤਰੀ ਜੀ ਨੇ ਇੱਧਰ ਉੱਧਰ ਦੀਆਂ ਛੱਡੀਆਂ, ਉੱਥੇ ਬਾਕੀ ਹੋਰ ਨੇਤਾਵਾਂ ਨੇ ਵੀ ਬਹੁਤ ਅੱਛੀਆਂ ਗੱਲਾਂ ਕੀਤੀਆਂ ਨੇ। ਕੱਲ੍ਹ ਰਾਹੁਲ ਗਾਂਧੀ ਨੇ ਜਿਹੜੀ ਇੱਕ ਸਿਧਾਂਤਕ ਹਮਲਾ ਕਰਦੇ ਹੋਏ BJP ਦੇ ਉੱਤੇ ਉਹਨਾਂ ਨੂੰ ਯਾਦ ਕਰਾਇਆ ਕਿ ਉਹਨਾਂ ਦੇ ਗੁਰੂ ਘੰਟਾਲ ਅਖੌਤੀ ਵੀਰ ਸਾਵਰਕਰ, ਜਿਹੜੇ ਕਿ ਭਾਰਤੀ ਸੰਵਿਧਾਨ ਬਾਰੇ ਕਹਿੰਦੇ ਸੀ ਵੀ ਇਹ ਭਾਰਤੀ ਸੰਵਿਧਾਨ ਹੈ ਜਿਹੜਾ, ਇਸ ਦੇ ਵਿੱਚ ਇੱਕ ਅੱਖਰ ਵੀ ਅਜਿਹਾ ਨਹੀਂ ਜਿਹੜਾ ਭਾਰਤੀ ਹੋਵੇ। ਸੋ ਉਹ ਭਾਰਤੀ ਉਹਨੂੰ ਮੰਨਦੇ ਹੈ ਜਿਹਨੂੰ ਮਨੂ ਸਿਮਰਤੀ ਕਿਹਾ ਜਾਂਦਾ ਹੈ, ਜਿਹੜੀ ਕਿ ਜਾਤ ਪਾਤ ਦੇ ਨੂੰ ਚਾਲੂ ਰੱਖਦੀ ਹੈ ਤੇ ਜਿਹੜੀ ਦੁਨੀਆ ਭਰ ਦਾ ਕੋਈ ਵੀ ਅਜਿਹਾ ਦਸਤਾਵੇਜ਼ ਜਿਹੜਾ ਗੈਰ ਬਰਾਬਰੀ ਦਾ ਹੋਵੇ, ਜਿਹੜਾ ਅੱਡ ਅੱਡ ਲੋਕਾਂ ਨੂੰ ਅੱਡ ਅੱਡ ਤਰ੍ਹਾਂ ਨਾਲ ਡੀਲ ਕਰਦਾ ਹੋਵੇ, ਉਹ ਦਸਤਾਵੇਜ਼ ਹੈ। ਸੋ ਅਸੀਂ ਇਸ ਤਰ੍ਹਾਂ ਸਮਝਦੇ ਹਾਂ ਕਿ ਮੁੱਖ ਗੱਲ ਜਿਹੜੀ ਹੈ ਭਾਰਤੀ ਸੰਵਿਧਾਨ ਦੇ ਵਿੱਚ, ਚਾਹੇ ਸੰਵਿਧਾਨ ਦੇ ਅੱਖਰ ਉਹੀ ਲਿਖੇ ਹੋਏ ਹੈ, ਪਰ ਅਮਲ ਦੇ ਵਿੱਚ ਬਹੁਤ ਕੁਝ ਅਜਿਹਾ ਵਾਪਰ ਗਿਆ ਇਹਨਾਂ 10 ਸਾਲਾਂ ਦੇ ਵਿੱਚ, ਜਿਸ ਨੇ ਭਾਰਤੀ ਸੰਵਿਧਾਨ ਦੀ ਜਿਹੜੀ ਭਾਵਨਾ ਹੈ, ਅੰਦਰਲੀ ਜਿਹੜੀ ਸਪਿਰਿਟ ਹੈ, ਅੰਦਰਲੀ ਜਿਹੜੀ ਉਹਦੀ ਆਤਮਾ ਹੈ, ਉਸ ਨੂੰ ਬਹੁਤ ਵੱਡੀ ਪੱਧਰ ਦੇ ਉੱਤੇ ਝੰਜੋੜਿਆ ਗਾ। ਤੇ ਕੁਛ ਗੱਲਾਂ, ਕਿਉਂਕਿ ਤੁਹਾਡੇ ਨਾਲ ਹਰ ਰੋਜ਼ ਹੀ ਜਿਹੜੀ ਗੱਲ ਕਰਦੇ ਹਾਂ, ਉਹਦੇ 'ਚ ਕੋਈ ਨਾ ਕੋਈ ਗੱਲ ਉਸ ਆਤਮਾ ਨੂੰ ਝੰਜੋੜਨ ਵਾਲੀ ਹੁੰਦੀ ਹੈ। ਇੱਕ ਜਿਹੜਾ ਹੈ ਉਹ ਮੱਧ ਪ੍ਰਦੇਸ਼ ਦੇ ਵਿੱਚੋਂ ਇੱਕ ਜਿਹੜੇ ਵਪਾਰੀ ਹੈ, ਜਿਹੜੇ ਮਨੋਜ ਪਰਮਾਰ ਤੇ ਨੇਹਾ ਪਰਮਾਰ, ਦੋਏ ਜੀ ਜਿਹੜੇ ਹੈ ਸੁਸਾਈਡ ਕਰ ਗਏ। ਤੇ ਸੁਸਾਈਡ ਕਰਨ ਤੋਂ ਪਹਿਲਾਂ ਉਹਨਾਂ ਨੇ ਪੰਜ ਸਫ਼ਿਆਂ ਦਾ ਇੱਕ ਨੋਟ ਜਿਹੜਾ ਹੈ, ਜਿਹੜੀ ਕਿ ਇੱਕ ਚਿੱਠੀ ਦੀ ਸ਼ਕਲ ਦੇ ਵਿੱਚ ਹੈ, ਜਿਹੜੀ ਚਿੱਠੀ ਭਾਰਤ ਦੀ ਰਾਸ਼ਟਰਪਤੀ ਨੂੰ ਸੰਬੋਧਿਤ ਹੈ, ਪ੍ਰਧਾਨ ਮੰਤਰੀ ਜੀ ਨੂੰ ਵੀ ਸੰਬੋਧਿਤ ਹੈ, ਮੁੱਖ ਮੰਤਰੀ ਮੱਧ ਪ੍ਰਦੇਸ਼ ਦੇ ਉਹਨਾਂ ਨੂੰ ਵੀ ਸੰਬੋਧਿਤ ਹੈ ਤੇ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਨੂੰ ਵੀ ਸੰਬੋਧਿਤ ਹੈ। ਇਸ ਤਰ੍ਹਾਂ ਉਹ ਤਕਰੀਬਨ 17 ਜਣਿਆਂ ਨੂੰ ਉਹਨਾਂ ਨੇ ਸੰਬੋਧਨ ਕੀਤਾ ਹੋਇਆ ਉਸ ਚਿੱਠੀ ਦੇ ਵਿੱਚ। ਤੇ ਉਹ ਚਿੱਠੀ ਦੇ ਵਿੱਚ ਜਿਹੜਾ ਉਹ ਇੱਕ ਉਹਨਾਂ ਦਾ, ਮਤਲਬ ਇੱਕ ਕਿਸਮ ਦਾ ਸੁਸਾਈਡ ਨੋਟ ਹੈ, ਉਹਦੇ ਵਿੱਚ ਜਿਹੜੀ ED ਹੈ, ਜਦੋਂ ਉਹਨਾਂ ਭਾਰਤ ਜੋੜੋ ਯਾਤਰਾ ਦੇ ਦੌਰਾਨ ਰਾਹੁਲ ਗਾਂਧੀ ਉੱਥੇ ਜਾਂਦੇ ਹੈ, ਸਿਹੌਰ ਕਸਬਾ ਹੈਗਾ ਉੱਥੋਂ ਦਾ ਮੱਧ ਪ੍ਰਦੇਸ਼ ਦਾ, ਤੇ ਉੱਥੇ ਉਹ ਉਹਨਾਂ ਦੇ ਬੱਚੇ ਜਿਹੜੇ ਹੈ, ਇੱਕ ਲੜਕੀ ਦੋ ਲੜਕੇ ਬੱਚੇ ਜਿਹੜੇ, ਉਹ ਰਾਹੁਲ ਗਾਂਧੀ ਨੂੰ ਆਪਣੀ ਜਿਹੜੀ ਪਾਈ ਪਾਈ ਦੀ ਜਿਹੜੀ ਬਚਤ ਹੁੰਦੀ ਹੈ ਗੁਲਕਾਂ ਦੇ ਵਿੱਚ, ਬੱਚੇ ਜਿਹੜੀ ਅਕਸਰ ਕਰ ਲੈਂਦੇ ਹੈ, ਉਹ ਸਾਰੀ ਦੀ ਸਾਰੀ ਗੁਲਕ ਰਾਹੁਲ ਗਾਂਧੀ ਨੂੰ ਉਹਨਾਂ ਦੇ ਭਾਰਤ ਜੋੜੋ ਯਾਤਰਾ ਦੇ ਵਿੱਚ ਦਾਨ ਵਜੋਂ ਦੇ ਦਿੰਦੇ ਹੈ। ਤੇ ਉਸ ਪਰਿਵਾਰ ਦੀਆਂ ਸਮੱਸਿਆਵਾਂ ਸ਼ੁਰੂ ਹੋ ਜਾਂਦੀਆਂ ਨੇ ਤੇ ਉਹਦੇ ਉੱਤੇ ਅੱਡ ਅੱਡ ED ਦੇ ਕੇਸ ਬਣਦੇ ਹੈ। ED ਉਹਨਾਂ ਨੂੰ ਟੌਰਚਰ ਕਰਦੀ ਹੈ ਤੇ ਬਾਰ-ਬਾਰ ਇਹ ਕਹਿ ਰਹੀ ਹੈ ਵੀ ਜੇ ਤੇਰੇ ਬੱਚੇ ਬੀਜੇਪੀ ਜੁਆਇਨ ਕਰ ਲੈਣ, ਤਾਂ ਅਸੀਂ ਤੈਨੂੰ ਇਹ ਸਾਰਾ ਕੁਝ ਛੱਡ ਦਿਆਂਗੇ। ਤੇ ਪਿੱਛੇ 5 ਦਸੰਬਰ ਨੂੰ ਵੀ ਉਹਨਾਂ ਦੀ ਕਾਫੀ ਜ਼ਿਆਦਾ ਉਹਨਾਂ ਨੂੰ ਪ੍ਰਤਾੜਿਤ ਕੀਤਾ ਗਿਆ ਤੇ 10 ਤਰੀਕ ਨੂੰ ਉਹ ਜਿਹੜਾ ਹੈ ਉਹ ਇਸ ਤਰ੍ਹਾਂ, 10 ਨਹੀਂ, ਆਹ ਪਰਸੋਂ ਚੌਥੇ ਉਹ ਸੁਸਾਈਡ ਕਰ ਗਏ ਦੋਨੇ ਜੀ। ਤੇ ਉਹਨਾਂ ਦੇ ਬੱਚਿਆਂ ਦਾ ਕਹਿਣਾ ਇਹ ਹੈ ਕਿ ਮੇਰੇ ਪਿਤਾ ਅੱਗੇ ਦੋ ਰਾਹ, ਸਾਡੇ ਜਿਹੜੇ ਪੇਰੈਂਟਸ ਹੈ, ਸਾਡੇ ਮਾਪੇ, ਉਹਨਾਂ ਅੱਗੇ ਦੋ ਰਾਹ ਰੱਖੇ ਗਏ। ਇੱਕ ਰਾਹ ਸੀ ਕਿ ਜਾਂ ਤਾਂ ਈਡੀ ਦੀ ਪ੍ਰਤਾੜਨਾ ਝੱਲਦੇ ਰਹੋ ਤੇ ਤੁਹਾਨੂੰ ਤੰਗ ਪਰੇਸ਼ਾਨ ਹੁੰਦਾ ਰਹੂ, ਜੇਲ੍ਹ ਜਾਣਾ ਵੀ ਪੈ ਸਕਦਾ ਹੈ, ਜਾਂ ਬੀਜੇਪੀ ਜੁਆਇਨ ਕਰ ਲਓ। ਦੋ ਰਾਹ ਦਿੱਤੇ ਗਏ, ਪਰ ਉਹਨਾਂ ਨੇ ਇਹਨਾਂ ਦੋਏ ਰਾਹਾਂ ਨੂੰ ਨਹੀਂ ਚੁਣਿਆ, ਉਹ ਤੀਜਾ ਰਾਹ ਚੁਣ ਗਏ ਅਨਫਾਰਚੂਨੇਟਲੀ, ਤੇ ਸਾਨੂੰ ਯਤੀਮ ਬਣਾ ਗਏ। ਤੇ ਇਹ ਸਾਰਾ ਕੁਝ ਬੀਜੇਪੀ ਦੇ ਆਗੂਆਂ ਦੇ ਕਹਿਣ ਦੇ ਉੱਤੇ, ਈਡੀ ਦੀ ਜਿਹੜੀ ਰੇਡ ਹੈ ਉਹਦੇ ਕਰਕੇ ਇਹ ਸਾਰਾ ਕੁਝ ਹੋਇਆ ਤੇ ਉਹਦੇ ਲਈ ਇਹ ਜ਼ਿੰਮੇਵਾਰ ਨੇ। ਕਾਂਗਰਸ ਪਾਰਟੀ ਨੇ ਉਹਨਾਂ ਬੱਚਿਆਂ ਦਾ ਜ਼ਿੰਮਾ ਲਿਆ ਤੇ ਅੱਗੇ ਦੇਖਦੇ ਹਾਂ ਵੀ ਕਿਸ ਤਰ੍ਹਾਂ ਬਣਦਾ ਹੈ। ਸੋ ਇਹ ਇੱਕ ਤਾਮਿਲਨਾਡੂ ਤੋਂ ਵੀ ਕਾਫੀ ਦੇਰ ਪਹਿਲਾਂ ਇੱਕ ਮਜ਼ਦੂਰ ਬੰਦੇ ਦੇ ਉੱਤੇ ਈਡੀ ਦੇ ਪਤਾ ਨਹੀਂ ਕਿੰਨੇ ਕਰੋੜ ਦਾ ਛਾਪਾ ਪੈ ਗਿਆ ਸੀਗਾ ਤੇ ਬਾਅਦ ਚ ਪਤਾ ਲੱਗਿਆ ਵੀ ਉਹਦੇ ਕੋਲ ਤਾਂ ਵਿਚਾਰੇ ਕੋਲ ਕਿਰਾਇਆ ਵੀ ਨਹੀਂ ਗਾ ਕੋਰਟ ਦੇ ਵਿੱਚ ਜਾਣ ਦਾ। ਸੋ ਕਾਫੀ ਦੇਰ ਬਾਅਦ ਕਿਤੇ ਹੋਇਆ ਸੀ ਪਤਾ ਲੱਗਿਆ ਵੀ ਇਹ ਈਡੀ ਦੇ ਕੇਸ ਇਸ ਤਰ੍ਹਾਂ ਨਾਲ ਝੂਠੇ ਵੀ ਹੁੰਦੇ ਹੈਗੇ। ਦੋਸਤੋ, ਅਗਲੀ ਗੱਲ ਇਹ ਹੈ ਕਿ ਵੀ ਜਿਹੜੀ ਅਸੀਂ ਤੁਹਾਨੂੰ ਬੇਨਤੀ ਕਰਕੇ ਹਟੇ ਹਾਂ ਵੀ ਸੰਵਿਧਾਨ ਦੇ ਕਿਸ ਤਰ੍ਹਾਂ ਨਾਲ ਭਾਵਨਾ ਮਰੋੜੀ ਜਾਂਦੀ ਹੈ। ਮੁੰਬਈ ਦੇ ਦਾਦਰ ਸਟੇਸ਼ਨ ਦੇ ਉੱਤੇ, ਜਿਹੜੀ ਸੈਂਟਰਲ ਰੇਲਵੇ ਦੇ ਅੰਡਰ ਆਉਂਦਾ ਹੈ, ਉੱਥੇ ਇੱਕ ਦਾਦਰ ਹਨੂਮਾਨ ਮੰਦਿਰ ਬਣਿਆ ਹੋਇਆ ਹੈ। ਕੋਈ 80 ਸਾਲ ਪਹਿਲਾਂ ਜਿਹੜੇ ਕੁਲੀ ਨੇ, ਰੇਲਵੇ ਦੇ ਕੁਲੀ, ਉਹਨਾਂ ਨੇ ਦੋ ਇੱਟਾਂ ਰੱਖ ਕੇ ਕੋਈ ਪੂਜਾ ਸ਼ੁਰੂ ਕੀਤੀ। ਹੌਲੀ ਹੌਲੀ ਵੱਧਦਾ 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 ਉਹ ਇੱਕ ਮੰਦਿਰ ਬਣ ਗਿਆ। ਤੇ ਉਹਦੇ ਤੇ ਰੇਲਵੇ ਵਾਲਿਆਂ ਦੇ ਧਿਆਨ ਆਇਆ ਵੀ ਇਹ ਰੇਲਵੇ ਦੀ ਪਲੇਟਫਾਰਮ ਦੇ ਉੱਤੇ ਬਣਿਆ ਹੋਇਆ ਹੈ, ਪਲੇਟਫਾਰਮ ਨੰਬਰ 12 ਦੇ ਉੱਤੇ, ਤੇ ਇਸ ਨੂੰ ਹਟਾਇਆ ਜਾਵੇ। ਉਹਨਾਂ ਨੇ ਉਹਨੂੰ ਹਟਾਉਣ ਲਈ ਕਾਰਵਾਈ ਸ਼ੁਰੂ ਕਰ ਦਿੱਤੀ ਤੇ ਰੌਲਾ ਪੈ ਗਿਆ। ਰੌਲਾ ਪੈ ਗਿਆ ਤਾਂ ਉੱਥੋਂ ਦਾ ਐਮਪੀ ਜਿਹੜਾ ਹੈ, ਮੰਤਰੀ ਨੂੰ ਮਿਲਿਆ, ਰੇਲਵੇ ਮੰਤਰੀ ਨੂੰ। ਰੇਲਵੇ ਮੰਤਰੀ ਜੀ ਨੇ ਉਹਦੇ ਤੇ ਰੋਕ ਲਾਤੀ ਤੇ ਕੱਲ੍ਹ ਜਿਹੜੇ ਮੁੱਖ ਮੰਤਰੀ ਸ਼੍ਰੀ ਦੇਵੇਂਦਰ ਫੜਨਵੀਸ ਜੀ ਨੇ, ਉਹਨਾਂ ਨੇ ਕਿਹਾ ਕਿ ਵੀ ਅਸੀਂ ਇਸ ਮੰਦਿਰ ਨੂੰ ਰੈਗੂਲਰ ਕਰਾਂਗੇ ਕਾਗਜ਼ਾਂ ਦੇ ਵਿੱਚ, ਵੀ ਹਾਂ ਇਹ ਮੰਦਿਰ ਹੈ, ਇਹਨੂੰ ਨਹੀਂ ਛੇੜਿਆ ਜਾ ਸਕਦਾ। ਸੋ ਜੇ ਤਾਂ ਇਸ ਕਿਸਮ ਦੀ ਐਨਕਰੋਚਮੈਂਟ ਹੈ, ਫਿਰ ਤਾਂ ਰੇਲਵੇ ਮੰਤਰੀ ਵੀ ਹਰਕਤ 'ਚ ਹੈ, ਮੁੱਖ ਮੰਤਰੀ ਵੀ ਹਰਕਤ 'ਚ ਹੈ, ਸਾਰਾ ਕੁਛ ਹਰਕਤ 'ਚ ਹੈ। ਜੇ ਉੱਤਰਕਾਸ਼ੀ ਦੇ ਵਿੱਚ, ਉੱਤਰਾਖੰਡ ਦੇ ਵਿੱਚ ਕੋਈ ਮਸਜਿਦ ਬਣੀ ਹੋਈ ਹੈ 80 ਸਾਲ ਪਹਿਲਾਂ ਦੀ, ਉਸ ਮਸਜਿਦ ਨੂੰ ਇਹ ਕਿਹਾ ਜਾ ਰਿਹਾ ਹੈ, ਉਹਦੇ ਉਹਨਾਂ ਕੋਲ ਕਾਗਜ਼ ਨੇ ਵੀ ਅਸੀਂ ਇਹ ਕਾਗਜ਼ ਜ਼ਮੀਨ ਖਰੀਦ ਕੇ ਉਹਦੇ ਤੇ ਬਣਾਈ ਹੋਈ ਹੈ। ਉਹਦੇ ਤੇ ਮਹਾਂ ਪੰਚਾਇਤਾਂ ਹੋ ਰਹੀਆਂ ਨੇ, ਉਹਦੇ ਤੇ ਬੰਦ ਦੀਆਂ ਕਾਲਾਂ ਦਿੱਤੀਆਂ ਜਾ ਰਹੀਆਂ ਨੇ, ਉਹਦੇ ਉੱਤੇ ਜਿਹੜੇ ਹਥਿਆਰਬੰਦ ਜਲੂਸ ਕੱਢੇ ਜਾ ਰਹੇ ਹੈ, ਪੂਰਾ ਰੌਲਾ ਪਾਇਆ ਜਾ ਰਿਹਾ ਹੈ। ਉਹਦੇ ਤੇ ਹਾਈ ਕੋਰਟ ਨੂੰ ਵੀ ਇੰਟਰਵੀਨ ਕਰਨਾ ਪੈ ਗਿਆ। ਜਾਣੀ ਤੀਜਾ, ਯੂਪੀ ਦੇ ਵਿੱਚ ਪਿੱਛੇ ਜਿਹੇ ਇੱਕ ਮਸਜਿਦ ਜਿਹੜੀ ਹੈ, ਉਸ ਮਸਜਿਦ ਦਾ ਅਗਲਾ ਹਿੱਸਾ ਬੁਲਡੋਜ਼ਰ ਨਾਲ ਢਾਹ ਦਿੱਤਾ ਗਿਆ। ਉਹਨੂੰ ਮੌਕਾ, ਉਹ ਹਾਲਾਂਕਿ ਕੋਰਟ 'ਚ ਗਏ ਹੋਏ ਆ, ਕੋਰਟ ਨੇ ਹਾਲੇ ਕੋਈ ਨਾ ਸਟੇ ਲਾਈ ਸੀ ਤੇ ਨਾ ਕੁਛ ਹੋਰ ਕਰਿਆ ਸੀ, ਪਰ ਉਹਨਾਂ ਨੇ ਸੋਚਿਆ ਵੀ ਕਿਤੇ ਕੋਰਟ ਸਟੇ ਨਾ ਲਾ ਦੇਵੇ, ਚੱਕ ਕੇ ਢਾਹ ਦਿੱਤਾ, ਬੁਲਡੋਜ਼ਰ ਫੇਰ ਦਿੱਤਾ ਉਹਦੇ ਤੇ। ਸੋ ਦੂਜੇ ਪਾਸੇ ਇਹ ਇੱਕ ਵਤੀਰਾ ਹੈ। ਨਾਲ ਦੀ ਨਾਲ ਇਹ ਸੰਭਲ ਦੇ ਵਿੱਚ ਜਿਹੜੀ ਪਹਿਲਾਂ ਉਹ ਮਸਜਿਦ ਦਾ ਤੇ ਉਹਦਾ ਚੱਕਰ ਪਿਆ, ਜਿਹੜਾ ਵੀ ਮੰਦਰ ਹੈ ਇਹਦੇ ਥੱਲੇ, ਉਸ ਚੱਕਰ ਦੇ ਵਿੱਚ ਪੰਜ ਬੰਦੇ ਮਾਰੇ ਗਏ। ਹੁਣ ਸੰਭਲ ਦੇ ਵਿੱਚ ਇਹ ਹੈ ਵੀ ਉੱਥੇ ਆਲੇ ਦੁਆਲੇ ਕਿਹੜੇ ਕਿਹੜੇ ਲੋਕਾਂ ਨੇ ਕਿਹੜਾ ਥਾਂ ਦੱਬਿਆ ਹੋਇਆ, ਉਹਦੀ ਉਹ ਹੋ ਰਹੀ ਹੈ ਤੇ ਉਹਨਾਂ ਨੂੰ ਦਬਕਾਇਆ ਜਾ ਰਿਹਾ ਹੈ। ਨਾਲ ਦੀ ਨਾਲ ਇਹ ਸੰਭਲ ਦੇ ਵਿੱਚ 1978 ਤੋਂ ਬੰਦ ਪਿਆ ਇੱਕ ਮੰਦਿਰ ਹੈ ਜਿਹੜਾ, ਉਹ ਖੁਲ੍ਹਾ ਦਿੱਤਾ। ਸੋ ਇਹ ਦੇਖਣ ਦੀ ਲੋੜ ਹੈ ਕਿ ਭਾਰਤੀ ਸੰਵਿਧਾਨ ਦੇ ਵਿੱਚ ਜਿਹੜਾ ਅਸੀਂ ਸੈਕੂਲਰਿਜ਼ਮ ਦੀ ਗੱਲ ਕਰਦੇ ਹਾਂ, ਉਹ ਸੈਕੂਲਰਿਜ਼ਮ ਅਮਲ 'ਚ ਕਿੰਨਾ ਹੈਗਾ? ਅਮਲ 'ਚ ਤਾਂ ਇਹ ਕੁਛ ਹੈ। ਇਹ ਜਿਹੜੇ ਧਾਰਮਿਕ ਸਥਾਨ ਹੈ, ਇਹਨਾਂ ਬਾਰੇ ਵਿਨਮਰਤਾ ਸਹਿਤ ਅਸੀਂ ਕਹਿਣਾ ਚਾਹੁੰਦੇ ਹਾਂ, ਜਿਹੜੇ ਮਰਜ਼ੀ ਧਰਮ ਦੇ, ਤਕਰੀਬਨ ਸਭ ਧਰਮਾਂ ਦੇ ਜਿਹੜੇ ਸਥਾਨ ਨੇ, ਉਹਨਾਂ ਦੇ ਵਿੱਚ ਕੁਝ ਸਥਾਨ ਇਹੋ ਜਿਹੀ ਥਾਵਾਂ 'ਤੇ ਬਣੇ ਹੋਏ ਹੈ ਜਿਹੜੇ ਪਬਲਿਕ ਥਾਵਾਂ ਨੇ, ਜਾਂ ਸੜਕ ਹੈ ਜਾਂ ਕੋਈ ਹੋਰ ਰਸਤਾ ਹੈ ਜਾਂ ਕਿਸੇ ਤਰ੍ਹਾਂ ਦੀ ਗੱਲ ਹੈ। ਇਹ ਤੁਸੀਂ ਜਦੋਂ ਕਿਤੇ ਜਾਓਗੇ ਇੱਧਰ ਉੱਧਰ, ਤੁਹਾਨੂੰ ਬਥੇਰੇ ਧਾਰਮਿਕ ਸਥਾਨ ਇਹੋ ਜਿਹੇ ਮਿਲ ਜਾਣਗੇ। ਮੈਨੂੰ ਲੱਗਦਾ ਵੀ ਕੋਈ ਵੀ ਧਰਮ ਅਜਿਹਾ ਨਹੀਂ ਜਿਨ੍ਹਾਂ ਦਾ ਸਥਾਨ ਕੋਈ ਨਾ ਕੋਈ ਇਸ ਤਰ੍ਹਾਂ ਦਾ ਇੱਕ ਅੱਧਾ ਨਾ ਹੋਵੇ। ਚਾਹੀਦਾ ਤਾਂ ਇਹ ਹੈ ਵੀ ਇਹਦਾ ਤਰਕ ਸੰਗਤ ਹੱਲ ਵੀ ਜਿਹੜੀ ਪਬਲਿਕ ਥਾਂ ਹੈ ਉਹ ਪਬਲਿਕ ਲਈ ਰਹੇ, ਉਸ ਲਈ ਉਹ ਥਾਵਾਂ ਨੂੰ ਪਿਆਰ ਨਾਲ ਇਹਨਾਂ ਮੈਨੇਜਮੈਂਟਾਂ ਨਾਲ ਬੈਠ ਕੇ ਖਾਲੀ ਕਰਾਉਣਾ ਚਾਹੀਦਾ ਹੈ, ਚਾਹੇ ਕੋਈ ਵੀ ਧਰਮ ਦੀਆਂ ਹੋਣ। ਪਰ ਜੇ ਨਹੀਂ ਕਰਾਉਂਦੇ, ਉਹਦੇ ਤੇ ਇੱਕ ਰੋਕ ਲਾਉਂਦੇ ਹਾਂ ਆਪਾਂ, ਤਾਂ ਫੇਰ ਜਿਹੜਾ ਹੈ, ਇਹ ਸਿਲੈਕਟਿਵ ਨਾ ਹੋਵੇ ਵੀ ਇੱਕ ਧਰਮ ਦੀਆਂ ਦੇ ਉੱਤੇ ਤਾਂ ਨਾਲ ਦੀ ਨਾਲ ਰੇਲਵੇ ਮੰਤਰੀ ਵੀ ਹਰਕਤ 'ਚ ਹੈ, ਮੁੱਖ ਮੰਤਰੀ ਵੀ ਹਰਕਤ 'ਚ ਹੈ, ਦੂਜੀ ਨੂੰ ਅਸੀਂ ਢਾਉਣ ਲਈ ਹਰਕਤ ਦੇ ਵਿੱਚ ਹਾਂ, ਇਹ ਨਾ ਹੋਵੇ, ਇਹ ਗਲਤ ਹੈ ਗੱਲ। ਅਗਲੀ ਗੱਲ ਦੋਸਤੋ ਇਹ ਹੈ ਕਿ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ ਵਿੱਚ ਜਿਹੜੀ ਉੱਥੋਂ ਦੀ ਐਗਜ਼ੈਕਟਿਵ ਕਮੇਟੀ ਹੈ, ਉਸ ਕਮੇਟੀ ਦੇ ਵਿੱਚ 14 ਮੈਂਬਰ ਹੁੰਦੇ ਹੈ, ਜਿਨ੍ਹਾਂ ਚੋਂ ਤਿੰਨ ਬੰਦੇ ਜਿਹੜੇ ਹੈ ਉਹ ਟੀਚਰਾਂ ਦੇ ਨੁਮਾਇੰਦੇ ਚੁਣੇ ਜਾਂਦੇ ਹੈ। ਇਸ ਵਾਰ ਪਹਿਲੀ ਵਾਰ ਇਤਿਹਾਸ 'ਚ ਹੋਇਆ ਵੀ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ 'ਚ ਟੀਚਰ ਐਸੋਸੀਏਸ਼ਨ ਨੇ ਜਿਹਦੀਆਂ ਤਿੰਨ ਲੇਡੀਜ਼ ਨੂੰ ਖੜ੍ਹੇ ਕੀਤਾ, ਉਹ ਤਿੰਨਾਂ ਦਾ ਇੱਕ ਪੈਨਲ ਸੀਗਾ, ਉਹ ਤਿੰਨਾਂ ਦਾ ਪੈਨਲ ਜਿੱਤ ਗਿਆ। ਪਹਿਲੀ ਵਾਰ ਹੈ ਕਿ ਤਿੰਨ ਦੀਆਂ ਤਿੰਨ ਔਰਤਾਂ ਮੈਂਬਰ ਬਣੀਆਂ ਨੇ। ਕਦੇ ਇੱਕ ਬਣਦੀ ਰਹੀ ਹੈ, ਕਦੇ ਦੋ ਬਣਦੀਆਂ ਰਹੀਆਂ ਨੇ। ਪਹਿਲੀ ਵਾਰ ਹੈ ਕਿ ਤਿੰਨ ਦੀਆਂ ਤਿੰਨ ਇਹ ਬਣੀਆਂ ਨੇ। ਇੱਕ ਚੰਗਾ ਸ਼ਗਨ ਹੈ ਇੱਕ ਯੂਨੀਵਰਸਿਟੀ ਦੇ ਵਿੱਚ। ਤੇ ਇੱਕੋ ਪੈਨਲ ਜਿਹੜਾ JNU teacher association ਦਾ ਪੈਨਲ ਹੈ, ਉਹ ਇਹਦੇ ਵਿੱਚ ਜਿੱਤਿਆ। ਉਹਨਾਂ ਚੋਂ ਇੱਕ ਪ੍ਰੋਫੈਸਰ ਹੁੰਦੀ ਹੈ, ਇੱਕ ਐਸੋਸੀਏਟ ਪ੍ਰੋਫੈਸਰ ਹੁੰਦੀ ਹੈ ਤੇ ਇੱਕ ਅਸਿਸਟੈਂਟ ਪ੍ਰੋਫੈਸਰ ਹੁੰਦਾ। ਤਿੰਨਾਂ ਚੋਂ ਇੱਕ ਇੱਕ ਬਣਦਾ, ਉਹ ਤਿੰਨੇ ਜਿਹੜੀਆਂ ਨੇ ਲੇਡੀਜ਼ ਬਣੀਆਂ ਨੇ। ਇਹ ਵਧੀਆ ਗੱਲ ਹੈ।
ਦੋਸਤੋ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਇੱਕ ਚੋਣ ਇੱਕ ਦੇਸ਼ ਦੇ ਸੰਬੰਧ ਦੇ ਵਿੱਚ ਇੱਕ ਸਿੱਖਿਆ ਇੱਕ ਦੇਸ਼ ਅਤੇ ਇੱਕ ਸਿੱਖਿਆ ਇੱਕ ਦੇਸ਼ ਇੱਕ ਸਿਹਤ ਦੀ ਗੱਲ ਕਰਦੇ ਸੀਗੇ। ਅਸੀਂ ਉਸ ਦਿਨ ਉਹਨਾਂ ਨੂੰ ਸਵਾਲ ਵੀ ਪੁੱਛਿਆ ਸੀ। ਅੱਜ ਕੁਝ ਅੰਕੜੇ ਆਏ ਹੈ। ਰਾਜ ਸਭਾ ਦੇ ਵਿੱਚ ਜਿਹੜੀ ਕੇਂਦਰੀ ਰਾਜ ਮੰਤਰੀ ਹੈ ਸਵਿਤਰੀ ਠਾਕੁਰ, ਉਸ ਨੇ ਸਵਾਲਾਂ ਦੇ ਜਵਾਬਾਂ ਦੇ ਵਿੱਚ ਇੱਕ ਅੰਕੜੇ ਦਿੱਤੇ ਹੈ ਕਿ ਪੰਜਾਬ ਦੇ ਵਿੱਚ ਜਿਹੜੀਆਂ ਔਰਤਾਂ ਨੇ, ਉਹਨਾਂ ਦੇ ਵਿੱਚੋਂ 58.7% ਔਰਤਾਂ ਖੂਨ ਦੀ ਕਮੀ ਦਾ ਸ਼ਿਕਾਰ ਨੇ। ਹਰਿਆਣੇ ਦੇ ਵਿੱਚ ਇਹ ਗਿਣਤੀ 60.4 ਹੈ, ਹਿਮਾਚਲ ਦੇ ਵਿੱਚ ਸਿਰਫ 53% ਹੈ, ਸਾਡੇ ਤੋਂ ਘੱਟ ਹੈ। ਹੋਰ ਵੀ ਦੱਸ ਦਈਏ ਵੀ ਇਦੋਂ ਪਿਛਲੇ ਸਾਲ ਜਿਹੜੀ ਇਹ ਗਿਣਤੀ ਸੀਗੀ, ਉਹ ਪੰਜਾਬ ਦੇ ਵਿੱਚ ਸੀਗੀ 50.7%, ਜਾਣੀ ਪੰਜਾਬ ਦੇ, ਸੌਰੀ, 51, ਹੁਣ 58.7 ਹੈ, ਪਿਛਲੇ ਵਾਰੀ ਉਹ 51.7 ਸੀ, ਜਾਣੀ ਐਤਕੀ 7% ਵੱਧ ਗਈਆਂ ਔਰਤਾਂ ਖੂਨ ਦੀ ਕਮੀ ਵਾਲੀਆਂ। ਜੇ ਪੰਜਾਬ ਦੇ ਵਿੱਚ ਉਹ ਜਿਹੜੀ ਮੁਹੱਲਾ ਕਲੀਨਿਕਾਂ ਦੇ ਨਾਂ ਦੇ ਉੱਤੇ ਬਣੀਆਂ ਹੋਈਆਂ ਕਲੀਨਿਕਾਂ ਨੇ, ਆਮ ਆਦਮੀ ਕਲੀਨਿਕਾਂ, ਉਹ ਜੇ ਕੰਮ ਕਰਦੀਆਂ ਨੇ ਤਾਂ ਫਿਰ ਔਰਤਾਂ 'ਚ ਖੂਨ ਦੀ ਕਮੀ ਪਹਿਲਾਂ ਨਾਲੋਂ ਵੱਧ ਕਿਉਂ ਰਹੀ ਹੈ? ਸਾਡਾ ਸਵਾਲ ਇਹ ਹੈ। ਇਸੇ ਤਰ੍ਹਾਂ ਨਾਲ ਛੋਟੇ ਉਮਰ ਦੇ ਜਿਹੜੇ ਬੱਚੇ ਆ, ਉਹਨਾਂ ਦਾ weight ਘੱਟ ਹੈ, ਉਹਨਾਂ ਦੀ ਉਮਰ ਦੇ ਹਿਸਾਬ ਨਾਲ ਬਾਕੀ ਦੇ ਨਾਲ ਉਹਨਾਂ ਦਾ ਭਾਰ ਘੱਟ ਹੈਗਾ। ਉਹ ਬੱਚੇ 5.9% ਨੇ ਪੰਜਾਬ ਦੇ ਵਿੱਚ ਤੇ 8.7% ਹੈਗੇ ਆ ਹਰਿਆਣੇ 'ਚ, 6.3% ਹੈਗੇ ਆ ਹਿਮਾਚਲ ਦੇ ਵਿੱਚ। ਸੋ ਗੱਲਾਂ ਨਹੀਂ ਕਰਨ ਦੀ ਲੋੜ ਮੁੱਖ ਮੰਤਰੀ ਜੀ, ਇਹਨਾਂ ਗੱਲਾਂ ਨੂੰ ਥੋੜ੍ਹਾ ਪੜ੍ਹ ਲਿਆ ਕਰੋ। ਇੱਕ ਨਾਅਰੇ, ਇਕੱਲੇ ਨਾਅਰਿਆਂ ਨਾਲ ਨਹੀਂ ਚੱਲਦਾ ਵੀ ਤੁਸੀਂ ਵੀ ਅਸੀਂ ਸਿਹਤ ਤੇ ਸਿੱਖਿਆ ਦੇ ਵਿੱਚ ਤਾਂ ਸਾਡਾ ਕੰਮ ਕਮਾਲ ਦਾ, ਦੁਨੀਆ ਮੰਨਦੀ ਹੈ। ਦੁਨੀਆ ਤਾਂ ਆਹ ਮੰਨਦੀ ਹੈ, ਇਹਨਾਂ ਅੰਕੜਿਆਂ ਨੂੰ ਦੇਖ ਲਿਓ ਤੇ ਫਿਰ ਇਹਨਾਂ ਤੇ ਧਿਆਨ ਦਿਓ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।